ਸਰ, ਗਾਹਾਂ ਨਹੀਂ ਜਾਣਾ, ਅਰੈਸਟ ਦੇ ਲਈ ਦੇ ਦਿਓ।
ਨਾ, ਅਸੀਂ ਕੋਈ ਅਰੈਸਟ ਨਹੀਂ ਲੈਣੀ, ਅਸੀਂ ਅਸੀਂ ਗਾਹਾਂ ਆਵਾਂਗੇ।
ਫੇਰ ਕੀ ਕਰਾਂਗੇ? ਪੁਲਿਸ ਨੂੰ ਧੱਕਾ ਮਾਰ ਕੇ, ਡੰਡਾ ਫੇਰ ਕੇ ਸਾਡੇ ਤੇ ਪੁਲਿਸ ਨੂੰ ਧੱਕਾ ਮਾਰ ਕੇ।
ਨਹੀਂ, ਪੁਲਿਸ
ਅਸੀਂ ਨਹੀਂ ਮਾਰਦੇ ਜੀ, ਅਸੀਂ ਨਹੀਂ ਮਾਰਦੇ।
ਕਾਨੂੰਨ ਨੂੰ ਆਪਣੇ ਹੱਥ
ਤੁਹਾਡੇ ਹੱਥ ਤਾਕਤ ਬਾਈ, ਤੁਹਾਡੇ ਹੱਥ ਤਾਕਤ ਅਸੀਂ ਡੰਡਾ ਉਹਦਾ ਕਹਿਣਾ ਗੋਲੀਆਂ ਚਲਾ ਦਿਓ, ਡੰਡੇ ਮਾਰ ਤੁਸੀਂ ਕਰ ਸਕਦੇ ਹੋ, ਪਰ ਇਹ ਕੋਈ ਸਹੀ ਇਹ ਦੇਖੋ
ਨਹੀਂ, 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 ਅਸੀਂ ਲਾਣੇ ਲਾਣੇਦਾਰ।
ਬਹੁਤ ਨਜਾਇਜ਼ ਧੱਕਾ ਪੰਜਾਬ ਦੇ ਨਾਲ ਅੱਜ ਹੋ ਰਿਹਾ। ਦੇਖੋ ਬੜਾ ਇਹ ਵੱਧ ਕੇ ਕੀ ਨਹੀਂ ਧੱਕਾ ਹੋ ਬਾਈ, ਆਹ ਦੋ ਬੰਦੇ ਗੱਲ ਨਹੀਂ ਕਰ ਸਕਦੇ, ਕਿਸੇ ਦੇ ਹੱਕ ਸੱਚ ਦੀ ਗੱਲ
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਪਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਇੱਥੇ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰੇ ਜਾਂਦੇ ਨੇ ਉੱਥੇ ਧਰਨੇ ਤੇ ਦਿੱਲੀ, ਕੋਈ ਰੋਕਿਆ ਸੀ ਸਰਕਾਰ ਨੇ? ਆਹ ਮਲੰਗ ਰੋਕਦਾ ਸਾਨੂੰ, ਆ ਦੇਖ ਲਓ, ਕੋਈ ਰੋਕਿਆ ਤੇ ਦਿੱਲੀ ਜਾਣੋਂ? ਕਿਸੇ ਨੇ ਨਹੀਂ ਰੋਕੇ। ਸਾਰੇ ਜਾਂਦੇ ਤੇ ਦਿੱਲੀ ਧਰਨੇ ਤੇ, ਪਿੰਡਾਂ ਚੋਂ ਗੱਡੀਆਂ, ਟਰੱਕ, ਟਰਾਲੀਆਂ ਲੈ ਲੈ ਜਾਂਦੇ ਤੇ ਕਿਸੇ ਸਰਕਾਰ ਨੇ ਨਹੀਂ ਰੋਕੇ। ਆਹ ਦੇਖ ਲਓ।
ਸਰ, ਚਲੋ ਤੁਸੀਂ ਤਾਂ ਠੀਕ ਹੈ, ਇੱਥੋਂ ਬਹੁਤ ਜ਼ਿਆਦਾ ਟ੍ਰੈਫਿਕ ਨਿਕਲਦੀ ਹੈ, ਬੱਚੇ ਨੇ ਸਰ, ਸਾਰਾ ਸਾਈਡ ਤੇ ਆਓ ਸਰ ਜੀ, ਆਓ ਓਵਰ ਸਾਈਡ ਤੇ ਕਰਾਓ। ਮੇਨ ਰੋਡ ਹੈ, ਨੈਸ਼ਨਲ ਹਾਈਵੇ ਹੈ, ਪਿੱਛੋਂ ਵਾਹੀਕਲ ਆਉਂਦੇ ਨੇ, ਆਪਾਂ ਪਲੀਜ਼ ਉਹਦਾ ਸਾਈਡ ਤੇ ਹੋਈਏ, ਆਓ, ਕੋਈ ਇਸ਼ੂ ਨਹੀਂ, ਹੋ ਜਾਓ।
ਧੱਕਾ ਹੀ ਆ ਬਈ, ਹੋਰ ਕੀ ਆ ਇਹ? ਦੇਖੋ ਸਰੇਆਮ ਸਾਡੀ ਗੱਲ ਤੱਕ ਨਹੀਂ ਅਸੀਂ ਕਰ ਸਕਦੇ। ਚੱਕ ਕੇ ਅੱਜ ਪੱਤਰਕਾਰ ਦੇਖੋ ਜੇਲ੍ਹਾਂ ਦੇ ਵਿੱਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ ਬਾਈ ਜੀ। ਆਹ ਦੇਖੋ, ਅਸੀਂ ਆਪਣੀ ਆਵਾਜ਼ ਨਹੀਂ ਬੰਦ। ਪੰਜਾਬ ਦੇ ਵਿੱਚ ਏਦੂੰ ਹਨੇਰਗਰਦੀ ਕੀ ਹੋ ਸਕਦੀ ਆ? ਤੁਸੀਂ ਦੇਖ ਸਕਦੇ ਹੋ, ਜਦੋਂ ਅਸੀਂ ਆਪਣੀ ਆਵਾਜ਼ ਨਹੀਂ ਪੰਜਾਬ ਦੇ ਵਿੱਚ, ਦੇਖੋ ਗੁੰਡਾਗਰਦੀ ਆ, ਨਿਰਾ ਸਰਾਸਰ ਗੁੰਡਾਗਰਦੀ ਆ। ਅਸੀਂ ਇਹ ਨਹੀਂ ਕਰਦੇ। ਦੇਖੋ ਇੱਥੋਂ ਸਾਨੂੰ ਹੋ ਸਕਦਾ ਪੁਲਿਸ ਆ ਜਿਹੜੀ, ਇਹ ਗੱਡੀਆਂ ਭਰ ਭਰ ਕੇ ਦੇਖੋ ਜੇਲ੍ਹਾਂ ਪੂਰੇ ਪੰਜਾਬ ਦੀਆਂ ਬੰਦ ਕਰਤੀਆਂ, ਲੋਕਾਂ ਨੂੰ ਪਿੰਡਾਂ ਚੋਂ ਨਿਕਲਣ ਨਹੀਂ ਦੇ ਰਹੇ।
ਗਾਹਾਂ ਕਰਾਂਗੇ ਇੰਟਰਵਿਊ ਜਿਹੜੀ ਕਰਨੀ ਹੈ, ਉਰੇ ਦੇ ਕਾਫਲੇ ਨੂੰ ਤੋਰੋ, ਕਾਫਲਾ ਤੋਰੋ ਉਰੇ ਤੇ।
ਚਲੋ ਬਾਈ।
ਕਿਸਾਨ ਜਥੇਬੰਦੀਆਂ ਵੀ ਆਈਆਂ ਹੋਈਆਂ ਤੇ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ ਤੇ ਕਿਸਾਨ ਜਥੇਬੰਦੀਆਂ ਤੇ ਲੋਕਾਂ ਦਾ ਜਿਹੜਾ ਕਾਫਲਾ ਉਹ ਅੱਗੇ ਵਧ ਰਿਹਾ, ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਰੋਕ ਰਿਹਾ ਤੇ ਹੁਣ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹੋ ਸਾਡੇ ਨਾਲ।